ਖੰਨਾ ਦੇ ਪਿੰਡ ਦੇ ਵਿੱਚ ਕਲਯੁਗੀ ਪੁੱਤ ਨੇ ਬਜ਼ੁਰਗ ਪਿਓ ਦਾ ਕਤਲ ਕਰ ਦਿੱਤਾ। ਪਤਨੀ ਦੇ ਨਾਲ ਮਿਲ ਕੇ ਪਿਓ ਨੂੰ ਮੌਤ ਦੇ ਘਾਟ ਉਤਾਰਿਆ। ਜਾਇਦਾਦ ਦੇ ਲਈ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਹਿਲਾਂ ਬਜ਼ੁਰਗ ਨੂੰ ਨੀਂਦ ਦੀ ਗੋਲੀ ਦਿੱਤੀ ਤੇ ਫਿਰ ਡੰਡੇ ਦੇ ਨਾਲ ਸਿਰ ਤੇ ਵਾਰ ਕੀਤੇ ਗਏ। ਡੰਡੇ ਦੇ ਨਾਲ ਸਿਰ ਤੇ ਵਾਰ ਕਰਕੇ ਕੁਹਾੜੀ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਤੇ ਕਤਲ ਤੋਂ ਬਾਅਦ ਮੌਕੇ ਤੇ ਮ੍ਰਿਤਕ ਨੂੰ ਸ਼ਮਸ਼ਾਨ ਘਾਟ ਲੈ ਕੇ ਗਏ ਮੁਲਜ਼ਮ। ਮ੍ਰਿਤਕ ਦੇ ਭਰਾਵਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ। ਪੁਲਿਸ ਨੇ ਮ੍ਰਿਤਕ ਦੇ ਪੁੱਤ ਤੇ ਨੂੰਹ ਨੂੰ ਗ੍ਰਿਫਤਾਰ ਕਰ ਲਿਆ। ਮ੍ਰਿਤਕ ਦੇ ਭਰਾਵਾਂ ਦੇ ਮੁਤਾਬਿਕ ਮੁਲਜ਼ਮ ਨਸ਼ੇ ਕਰਨ ਦਾ ਆਦੀ ਹੈ ਤੇ ਪਹਿਲਾਂ ਵੀ ਕਈ ਵਾਰ ਆਪਣੇ ਪਿਤਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਚੁੱਕਾ ਹੈ। ਤਾਂ ਖੰਨਾ ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਪਿੰਡ ਦੇ ਵਿੱਚ ਕਲਯੁਗੀ ਪੁੱਤ ਨੇ ਬਜ਼ੁਰਗ ਪਿਓ ਦਾ ਕਤਲ ਕਰ ਦਿੱਤਾ। ਪਤਨੀ ਦੇ ਨਾਲ ਮਿਲ ਕੇ ਪਿਓ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਜਾਇਦਾਦ ਦੇ ਲਈ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਇੱਕ ਬੇਟੇ ਨੇ, ਜੁਗਰਾਜ ਸਿੰਘ ਦੇ ਨਾਂ ਨੇ, ਆਪਣੇ ਪਿਤਾ ਬਲਬੀਰ ਸਿੰਘ ਦਾ ਕੁਲਹਾੜੀਆਂ ਨਾਲ ਮਾਰ ਕੇ ਹੱਤਿਆ ਕਰ ਦਿੱਤੀ ਗਈ ਔਰ ਉਹਦੇ ਆਪਣੇ ਬੇਟੇ ਨੇ ਆਪਣੇ ਬਾਪ ਦੀ ਬੋਡੀ ਨੂੰ ਸੰਸਕਾਰ ਕਰਨ ਵਾਸਤੇ ਉੱਥੇ ਪਹੁੰਚ ਗਿਆ ਸੀਗਾ ਸ਼ਮਸ਼ਾਨ ਘਾਟ। ਉੱਥੇ ਪਹੁੰਚਣ ਦੇ ਬਾਅਦ ਕਿਸੇ ਨੇ ਪੁਲਿਸ ਨੂੰ ਇਤਲਾਹ ਦਿੱਤੀ। ਮੌਕੇ 'ਤੇ SHO ਨੇ ਬੋਡੀ ਨੂੰ ਕਬਜ਼ੇ ਮੇ ਲੈ ਕੇ ਮੋਰਚਰੀ 'ਤੇ ਰਖਾਇਆ ਗਿਆ। ਉੱਥੇ ਡਾਕਟਰਾਂ ਦੀ ਪੈਨਲ ਬਿਠਾ ਕੇ ਉਹਨਾਂ ਨੇ ਉਹਦਾ ਪੋਸਟਮਾਰਟਮ ਕਰਾਇਆ ਗਿਆ। ਤੋ ਉਹ ਇਹ ਚਾਹੁੰਦਾ ਸੀ ਕਿ ਬਈ ਇਸ ਤੋਂ ਇਸ ਵਾਰਦਾਤ ਕਰਕੇ ਬਚਿਆ ਜਾਏ। ਕभी ਕਹਿੰਦਾ ਕਿ ਉਹਦੇ ਬਿਆਨ ਮੁਤਾਬਿਕ ਤਿੰਨ ਚਾਰ ਵਾਰ ਬਿਆਨ ਬਦਲੇ ਗਏ। ਫਿਰ ਉਹਦਾ ਜੋ ਮ੍ਰਿਤਕ ਸੀਗਾ, ਉਹਨੇ ਸਾਰੀ ਸੱਚੀ ਗੱਲ ਸਾਹਮਣੇ ਆਈ। ਮਿਲ ਕੇ ਸਾਹਮਣੇ ਆਉਣ ਤੋਂ ਬਾਅਦ ਉਹ ਪੋਸਟਮਾਰਟਮ ਕਰਨ ਦੇ ਬਾਅਦ ਉਹਦੇ ਖਿਲਾਫ ਪਰਚਾ ਦਰਜ ਕੀਤਾ ਗਿਆ।
ਜਦੋਂ ਮੈਸੇਜ ਆ ਜਾ ਕੇ ਦੇਖਿਆ ਤਾਂ ਉਹ ਮਤਲਬ ਡੈੱਡ ਬਾਡੀ ਮਤਲਬ ਪਿਆ ਸੀ। ਵੈਸੇ ਉਹਨਾਂ ਨੂੰ ਫਿਰ ਜਦੋਂ ਉਸ ਤੋਂ ਬਾਅਦ ਥਾਣੇ ਲਿਆਂਦਾ ਗਿਆ, ਥਾਣੇ ਲਿਆਉਣ ਤੋਂ ਬਾਅਦ ਫਿਰ ਉਹ ਉੱਥੇ ਮੰਨ ਗਏ। ਮਤਲਬ ਮੇਰਾ ਜਿਹੜਾ ਉਦੋਂ ਮੇਰੇ ਭਰਾ ਦਾ ਮੁੰਡਾ ਸੀ ਤੇ ਉਹਦੀ ਭਤੀਜਾ ਤੇ ਉਹਦੇ ਘਰ ਵਾਲੀ ਵੀ ਅਸੀਂ ਉਹ ਕੀਤਾ ਰਾਤ ਨੂੰ। ਜਾਇਦਾਦ ਤਾਂ ਉਹਦੇ ਕੋਲ ਹੈ ਹੀ ਨਹੀਂ ਸੀ ਕੁਛ, ਐਡਾ ਕੋਈ ਹੈ ਨਹੀਂ ਜਾਇਦਾਦ ਤਾਂ, ਮਕਾਨ ਕੋਠੀ ਕਾਠੀ ਹੋਆ ਬਸ ਉਹਦੇ ਕੋਲ, ਹੋਰ ਤਾਂ ਕੋਈ ਜ਼ਮੀਨ ਵਗੈਰਾ ਹੈ ਨਹੀਂ।
ਜ਼ਮੀਨ ਵਗੈਰਾ ਵੀ ਹੈਗੀ?
ਰੁਖ ਕਰਾਂਗੇ ਅਗਲੀ ਖਬਰ ਦਾ। ਏਅਰ ਇੰਡੀਆ ਦੀ ਫਲਾਈਟ AI 454 ਦੇ ਵਿੱਚ ਹੰਗਾਮਾ ਹੋਇਆ। ਅੰਮ੍ਰਿਤਸਰ ਤੋਂ ਦਿੱਲੀ ਜਾ ਰਹੀ ਫਲਾਈਟ ਦੇ ਵਿੱਚ ਹੰਗਾਮਾ ਹੋਇਆ। ਲੈਂਡਿੰਗ ਤੋਂ ਪਹਿਲਾਂ ਆਪਸ ਦੇ ਵਿੱਚ ਦੋ ਯਾਤਰੀ ਭਿੜ ਗਏ। ਇੱਕ ਯਾਤਰੀ ਤੇ ਦੂਜੇ ਦੇ ਨਾਲ ਬਦਸਲੂਕੀ ਦੇ ਇਲਜ਼ਾਮ ਲੱਗੇ ਨੇ। ਕੈਬਨ ਕਰੂ ਨੇ ਦੋਹਾਂ ਯਾਤਰੀਆਂ ਨੂੰ ਬਿਜ਼ਨਸ ਕਲਾਸ ਦੇ ਵਿੱਚ ਸ਼ਿਫਟ ਕਰ ਦਿੱਤਾ। ਪਾਇਲਟ ਨੇ ਦਿੱਲੀ ਏਅਰਪੋਰਟ ਤੇ ਸੁਰੱਖਿਆ ਟੀਮ ਨੂੰ ਅਲਰਟ ਕੀਤਾ। ਦਿੱਲੀ ਪਹੁੰਚਦਿਆਂ ਬਦਸਲੂਕੀ ਕਰਨ ਵਾਲੇ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਤੇ ਏਅਰ ਇੰਡੀਆ ਦੀ ਫਲਾਈਟ ਦਰਅਸਲ AI 454 ਦੇ ਵਿੱਚ ਜ਼ਬਰਦਸਤ ਹੰਗਾਮਾ ਹੁੰਦਾ ਹੈ। ਅੰਮ੍ਰਿਤਸਰ ਤੋਂ ਦਿੱਲੀ ਜਾ ਰਹੀ ਫਲਾਈਟ ਦੇ ਵਿੱਚ ਹੰਗਾਮੇ ਦੀਆਂ ਜਿਹੜਾ ਕਿ ਹੰਗਾਮੇ ਦਾ ਮਾਮਲਾ ਸਾਹਮਣੇ ਆਇਆ। ਲੈਂਡਿੰਗ ਤੋਂ ਪਹਿਲਾਂ ਆਪਸ ਦੇ ਵਿੱਚ ਦੋ ਯਾਤਰੀ ਭਿੜਦੇ ਹੋਏ ਨਜ਼ਰ ਆਏ। ਇੱਕ ਯਾਤਰੀ ਤੇ ਦੂਜੇ ਦੇ ਨਾਲ ਬਦਸਲੂਕੀ ਦੇ ਇਲਜ਼ਾਮ ਲੱਗੇ ਨੇ। ਹਾਲਾਂਕਿ ਵਜ੍ਹਾ ਸਾਫ਼ ਨਹੀਂ ਹੋ ਸਕੀ ਕਿ ਆਪਸ ਦੇ ਵਿੱਚ ਹੰਗਾਮਾ, ਆਪਸ ਦੇ ਵਿੱਚ ਝੜਪ ਦੋ ਯਾਤਰੀਆਂ ਦੀ ਕਿਸ ਗੱਲ ਨੂੰ ਲੈ ਕੇ ਹੋਈ ਹੈ। ਕੈਬਨ ਕਰੂ ਨੇ ਹਾਲਾਂਕਿ ਦੋਹਾਂ ਯਾਤਰੀਆਂ ਨੂੰ ਬਿਜ਼ਨਸ ਕਲਾਸ ਦੇ ਵਿੱਚ ਉਸ ਦੇ ਬਾਅਦ ਸ਼ਿਫਟ ਕੀਤਾ ਤੇ ਪਾਇਲਟ ਨੇ ਦਿੱਲੀ ਏਅਰਪੋਰਟ ਤੇ ਸੁਰੱਖਿਆ ਟੀਮ ਨੂੰ ਅਲਰਟ ਕਰ ਦਿੱਤਾ ਤੇ ਦਿੱਲੀ ਪਹੁੰਚਦਿਆਂ ਹੀ ਬਦਸਲੂਕੀ ਕਰਨ ਵਾਲਿਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਤਾਂ ਏਅਰ ਇੰਡੀਆ ਦੀ ਫਲਾਈਟ AI 454 ਜੋ ਕਿ ਦੱਸੀ ਜਾ ਰਹੀ, ਜਿਸ ਦੇ ਵਿੱਚ ਇਹ ਪੂਰਾ ਹੰਗਾਮਾ ਹੁੰਦਾ ਹੈ। ਜਦੋਂ ਇਹ ਫਲਾਈਟ ਅੰਮ੍ਰਿਤਸਰ ਤੋਂ ਦਿੱਲੀ ਜਾ ਰਹੀ ਸੀ ਤਾਂ ਇਸੇ ਦੌਰਾਨ ਲੈਂਡਿੰਗ ਤੋਂ ਠੀਕ ਪਹਿਲਾਂ ਆਪਸ ਦੇ ਵਿੱਚ ਦੋ ਯਾਤਰੀ ਭਿੜਦੇ ਨੇ। ਇੱਕ ਯਾਤਰੀ ਤੇ ਦੂਜੇ ਦੇ ਨਾਲ ਬਦਸਲੂਕੀ ਦੇ ਇਲਜ਼ਾਮ ਲੱਗਦੇ ਨੇ। ਹਾਲਾਂਕਿ ਉਸ ਦੇ ਬਾਅਦ ਕੈਬਿਨ ਕਰੂ ਦੇ ਵੱਲੋਂ, ਮੈਂਬਰਾਂ ਦੇ ਵੱਲੋਂ ਦੋਹਾਂ ਯਾਤਰੀਆਂ ਨੂੰ ਬਿਜ਼ਨਸ ਕਲਾਸ ਦੇ ਵਿੱਚ ਸ਼ਿਫਟ ਕੀਤਾ ਗਿਆ।